ਤੇ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਚੀਫ ਗੈਸਟ, ਸਾਡੇ ਹਲਕੇ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ punjab sarkar ਸਰਦਾਰ ਚੇਤਨ ਸਿੰਘ ਜੋੜੀ ਮਾਜ ਜੌੜਾਮਾਜਰਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਵਿਚਾਰ ਸਾਂਝੇ ਕਰਨਗੇ।
ਇਹ ਕਿਹੜੀਆਂ ਕਿਹੜੀਆਂ ਕਲਾਸਾਂ ਬੈਠੇ ਨੇ? ਕਲਾਸਾਂ ਕਿਹੜੀਆਂ ਕਿਹੜੀਆਂ ਬੈਠੇ? ਸਾਰੇ ਬੱਚੇ ਹੈਗੇ ਇੱਥੇ? ਕਿੰਨੇ ਬੱਚੇ ਗੈਰ ਹਾਜ਼ਰ ਆ? ਕਿੰਨੇ ਟੀਚਰ ਇੱਥੇ ਨਹੀਂ ਬੈਠੇ, ਇਹ ਦੱਸੋ ਪਹਿਲਾਂ। ਟੀਚਰ ਕਿੰਨੇ ਅੰਦਰ ਆ? ਇਹ ਕੌਣ ਹੈ ਜਿਹੜੇ ਇੱਥੇ ਖਲੋਤੇ ਆ?
ਬੈਠੋ, ਬਿਲਕੁਲ ਆਵਾਜ਼ ਨਾ ਆਵੇ।
ਸਾਰੇ ਜਿੰਨੇ ਟੀਚਰ ਨੇ ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਤੁਸੀਂ ਆ ਇੱਥੇ ਲਾਈਨ
ਪੇਰੈਂਟਸ ਨੂੰ ਮੈਸੇਜ ਨਹੀਂ ਹੈ।
ਲਾਈਨ 'ਚ।
ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਤੁਹਾਡਾ ਕੋਈ ਪਕੜ ਨਹੀਂ ਹੈ ਬੱਚਿਆਂ ਦੇ, ਕਿਵੇਂ ਬੱਚਿਆਂ ਦੇ ਪਕੜ ਨਹੀਂ
ਅੱਗੇ ਕਰ।
ਹੈ? ਕੋਈ ਪਕੜ? ਬੱਚੇ ਹੈ ਫਿਰਦੇ ਜਿਵੇਂ ਕੁੱਲਾ ਰਾਮ ਦੀ ਸਰਾਂ 'ਚ ਤੁਰੇ ਫਿਰਦੇ ਹੁੰਦੇ ਨੇ।
ਬੈਠੋ, ਬੈਠੋ, ਬੈਠੋ।
ਕੋਈ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਹੈਗਾ ਤੁਹਾਨੂੰ? ਕੋਈ ਇੱਥੇ ਕੌਣ ਖੜਿਆ ਆ ਜਿਹੜੇ ਇੱਧਰ ਖੜੇ? ਤੁਸੀਂ ਕੌਣ ਹੋ ਬਈ? ਕੋਈ ਹੈ ਮਾੜਾ ਮੋਟਾ ਦਿਮਾਗ ਕੰਮ ਕਰਦਾ? ਇੱਥੇ ਕੀ ਕਰਦੇ ਹੋ ਤੁਸੀਂ ਇੱਥੇ? ਸਾਰੇ ਇੱਧਰ ਆਓ ਜਿਹੜੇ ਜਿਹੜੇ ਵੀ ਹੈਗੇ ਆ ਸਾਰੇ। ਜਿਹੜਾ ਵੀ ਬੱਚਾ ਬਾਹਰ ਆ ਉਹਦੀ ਐਬਸੈਂਟ ਲਾਓ। ਜਿਹੜਾ ਬੱਚਾ ਬਾਹਰ ਆ, ਆ ਤੁਰੇ ਫਿਰਦੇ ਆ ਬੱਚੇ, ਕੀ ਇਹ ਉਹ ਕੁੜੀ ਉੱਧਰ ਤੁਰੀ ਫਿਰਦੀ ਹੈ। ਇਹ ਕੀ ਹੈ ਸਿਸਟਮ ਹੈ ਕੋਈ ਤੁਹਾਡਾ, ਕੋਈ ਟੀਚਰਾਂ ਦਾ ਕਿਸੇ ਦਾ ਹੈ? ਇਹ ਕੋਈ ਹੈ ਤੁਹਾਡੀ ਕੋਈ ਮਾੜੀ ਮੋਟੀ ਪਕੜ ਕਿਸੇ ਦੇ ਬੱਚੇ ਤੇ? ਇਹ ਸਕੂਲ ਥੋੜੀ ਹੈ, ਸਕੂਲ ਵਾਲੀ ਗੱਲ ਹੀ ਨਹੀਂ ਹੈ। ਤੁਹਾਡੀ ਸਾਰੇ ਟੀਚਰਾਂ ਦੀ ਸ਼ਿਕਾਇਤ ਅੱਜ ਹੀ ਸੀਐਮ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਅੱਜ ਹੀ ਲਿਖ ਕੇ ਬਾਕਾਇਦਾ ਦਿਓ, ਸਭ ਦੀ ਲਿਖ ਕੇ ਸੱਚੀ ਸਭ ਦੀ A to Z ਸ਼ਿਕਾਇਤ। ਇਹਨਾਂ ਦਾ ਕੋਈ ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਹੈ ਨਹੀਂ ਕੋਈ ਵੀ, ਸਭ ਦਾ ਮਾੜਾ ਹੋਇਆ ਸਭ ਦਾ, ਕਿਸੇ ਦਾ ਸਿਸਟਮ ਵਧੀਆ ਨਹੀਂ ਹੈ। ਪਤਾ ਇੰਨੇ ਪੈਸੇ ਸਰਕਾਰ ਲਾ ਰਹੀ ਹੈ, ਤੁਸੀਂ ਕੀ ਪੜਾਉਂਦੇ ਹੋਗੇ ਇਹਨਾਂ ਨੂੰ? ਤੁਹਾਡੇ ਕੋਈ ਕਹਿਣਾ ਨਹੀਂ ਮੰਨਣ ਨੂੰ ਤਿਆਰ ਹੋ ਰਹੇ ਬੱਚਿਆਂ ਚੋਂ। ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ ਅਸੀਂ। ਤੁਸੀਂ ਕੁਰਸੀਆਂ ਨਹੀਂ, ਪੰਜਾਹ ਕੁਰਸੀਆਂ ਨਹੀਂ ਹੋਰ ਲਾ ਸਕੇ ਤੁਸੀਂ, ਬਾਕੀ ਦਾ ਕੀ ਕਰੋਗੇ ਤੁਸੀਂ?
ਸਾਡੇ ਮਾਨਯੋਗ ਸਾਥੀ ਅ, ਵਿਧਾਇਕ ਸਾਥੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਨੇ, ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਸਟੇਟਮੈਂਟ ਦੀ ਨਿਖੇਧੀ ਕਰਦਾ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਆ। ਉਹ ਹਰ ਮੰਚ ਤੋਂ ਇਹ ਗੱਲ ਕਹਿੰਦੇ ਆ ਕਿ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਹਾਂ। ਮੈਂ ਹਰ ਜਗ੍ਹਾ, ਮੈਂ ਹੁਣ ਤੱਕ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਹਰ ਜਗ੍ਹਾ ਟੀਚਰਸ ਨੂੰ ਜਾ ਕੇ, ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕਿ ਸਾਡੇ ਸਕੂਲ 'ਚ ਆਓ, ਇੱਕ ਰਿਸ਼ਤਾ ਬਣਾਇਆ। ਸਾਡੇ ਲਈ ਟੀਚਰਸ ਬਹੁਤ ਮਹਾਨ ਨੇ। ਮੈਂ ਤਾਂ ਹਰ ਮੰਚ ਤੋਂ ਕਹਿੰਦਾ ਕਿ ਸਾਡੇ ਟੀਚਰਸ ਦੇ ਪਹਿਲਾਂ ਇਸ ਮਹਿਕਮੇ ਨੂੰ ਸਿਰਫ ਨੈਗੇਟਿਵ ਧਰਨੇ ਵਾਲਾ ਮਹਿਕਮਾ ਬਣਾਇਆ ਸੀ।
ਕੋਈ ਕਿਤੇ ਕੋਈ ਟੀਚਰ ਗਲਤੀ ਕਰਦਾ ਸੀ, ਉਹਦੀ ਖਬਰ ਤਾਂ ਝੱਟ ਵਾਇਰਲ ਹੋ ਜਾਂਦੀ ਸੀ, ਪਰ ਸਾਡੇ ਇੰਨੇ ਟੀਚਰਸ ਮਹਾਨ ਨੇ, ਉਹ ਜਦੋਂ ਸਰਕਾਰਾਂ ਨਹੀਂ ਸਪੋਰਟ ਕਰਦੀਆਂ ਸੀ ਉਦੋਂ ਵੀ ਉਹਨੇ ਸਕੂਲ ਸਾਂਭੇ, ਲੋਕਾਂ ਤੋਂ ਚੰਦਾ ਲੈ ਲੈ ਕੇ ਆਪਣੀ ਮੈਰਿਜ ਐਨੀਵਰਸਰੀਆਂ ਤੇ, ਆਪਣੇ ਜਨਮ ਦਿਨ ਤੇ ਉਹਨੇ ਸਕੂਲ ਠੀਕ ਕੀਤੇ। ਅਗਰ ਕਿਸੇ ਬੱਚੇ ਨੂੰ ਪਿੱਛੋਂ ਕਿਤਾਬ ਨਹੀਂ ਆਂਦੀ, ਕੋਲੋਂ ਲੈ ਕੇ ਕਿਤਾਬ ਦਿੰਦੇ ਸੀ। ਸਾਡੇ ਅਧਿਆਪਕ ਬਹੁਤ ਮਹਾਨ ਨੇ। ਮੈਂ ਉਸ ਸਟੇਟਮੈਂਟ ਦੀ ਕੜੀ ਨਿੰਦਾ ਕਰਦਾ ਤੇ ਹਰ ਇੱਕ ਅਧਿਆਪਕ ਸਾਡੇ ਲਈ ਉਹਨਾਂ ਦਾ ਸਨਮਾਨ, ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ। ਤੇ ਇਹ ਜਿਹੜੇ ਪ੍ਰੋਗਰਾਮ ਹੈ ਕੱਲ ਵੀ ਜਾਰੀ ਰਹਿਣਗੇ ਤੇ ਹਰ ਅਸੀਂ ਇਸ ਸਰਕਾਰ ਕਮਿਟਡ ਹੈ ਪੰਜਾਬ ਦੇ ਉਹਨਾਂ ਬੱਚਿਆਂ ਨੂੰ ਜੋ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੈ। ਪਿੱਛੇ ਜੇ ਤੁਹਾਨੂੰ ਯਾਦ ਹੋਊਗਾ ਕਿ ਅਸੀਂ ਬਾਰ੍ਹਵੀਂ 'ਚ ਪੜ੍ਹਦੇ ਹਰ ਬੱਚੇ ਤੋਂ ਇੱਕ ਸਰਵੇ ਫਾਰਮ ਭਰਾਇਆ ਸੀ ਕਿ ਤੁਸੀਂ ਵੱਡੇ ਹੋ, ਤੁਸੀਂ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ, ਇੱਕਦਮ ਬਾਰ੍ਹਵੀਂ ਤੋਂ ਬਾਅਦ ਕਿੱਥੇ ਐਡਮਿਸ਼ਨ ਲੈਣਾ ਚਾਹੁੰਦੇ ਹੋ, ਕਿਹੜੇ ਕਾਲਜ। ਇੱਕ ਲੱਖ ਪੈਂਤੀ ਹਜ਼ਾਰ ਬੱਚਿਆਂ ਨੇ ਉਹ ਫਾਰਮ ਭਰਿਆ। ਕੋਈ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਦਾ ਅਧਿਕਾਰੀ ਬਣਨਾ ਚਾਹੁੰਦਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਆਪਣਾ ਵਪਾਰ ਸ਼ੁਰੂ ਕਰਨਾ ਚਾਹੁੰਦਾ ਹੈ। ਸਰਕਾਰ ਦਾ ਹੀ ਸੁਪਨਾ ਹੈ ਕਿ ਉਹ ਸਾਰੇ ਬੱਚੇ ਆਪਣੇ ਜਿਹੜੇ ਸੁਪਨੇ ਉਸ ਨੂੰ ਸਾਕਾਰ ਕਰ ਸਕਣ ਤੇ ਅਸੀਂ ਹਰ ਸੰਭਵ ਮਦਦ ਕਰ ਸਕੀਏ। ਤੇ ਉਸੇ ਦੇ ਲਈ ਇਹ ਪੰਜਾਬ ਸਿੱਖਿਆ ਕ੍ਰਾਂਤੀ ਦੀ ਜਿਹੜੀ ਇਹ ਮੁਹਿੰਮ ਹੈ, ਇਹ ਚੱਲ ਰਹੀ ਹੈ ਤੇ ਅਸੀਂ ਕਮਿਟਡ ਹਾਂ ਹਰ ਇੱਕ ਬੱਚੇ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।